बोल खाटू नरेश की जय। हारे के सहारे की जय। बोल श्याम प्यारे की जय। बोल तीन बारधारी की जय।
ਸ੍ਰੀ ਸ਼ਾਮ ਅਖੰਡ ਜੋਤੀ ਪਾਠ ਦਾ ਕੱਲ ਸ਼ਹਿਨਾਈ ਪੈਲੇਸ ਵਿੱਚ ਸੁਬਾਹ ਕੀਤਾ ਜਾਏਗਾ ਆਯੋਜਨ। ਇਸ ਮੌਕੇ ਤੇ ਪਰਿਵਾਰ ਵੱਲੋਂ ਜਾਣਕਾਰੀ ਦਿੰਦੇ ਹੋਏ ਕੀ ਕਿਹਾ ਗਿਆ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
बोल खाटू नरेश की जय। हारे के सहारे की जय। बोल श्याम प्यारे की
ਅੱਜ ਬੜਾ ਹੀ ਖੁਸ਼ੀ ਦਾ ਦਿਨ ਆ ਕਿ ਸਾਡੇ ਜੋ ਸਾਰੇ ਹੀ ਸ਼ਹਿਰ ਨਿਵਾਸੀ ਅਤੇ ਸਾਡੇ ਭਾਈਚਾਰੇ ਦੇ ਜਿੰਨੇ ਵੀ ਇੱਥੇ ਪਹੁੰਚੇ ਹੋਏ ਨੇ, ਇਹਨਾਂ ਦਾ ਅਸੀਂ ਪਹਿਲਾਂ ਤਾਂ ਸਾਡੇ ਪਰਿਵਾਰ ਵੱਲੋਂ ਧੰਨਵਾਦ ਕਰਦੇ ਹਾਂ, ਜੋ ਕਿ ਇੱਥੇ ਅੱਜ ਇਹ ਖਾਟੂ ਸ਼ਾਮ ਜੀ ਦਾ ਸ਼ੀਸ਼ ਇਲਾਹਾਬਾਦ ਤੋਂ ਲਿਆਂਦਾ ਗਿਆ ਹੈ ਅਤੇ ਜੋ ਇੱਥੇ ਕੱਲ ਸਵੇਰੇ ਦਸ ਵਜੇ ਸ਼ਹਿਨਾਈ ਪੈਲੇਸ ਦੇ ਵਿੱਚ ਅਖੰਡ ਜੋਤੀ ਪਾਠ ਦਾ ਆਰੰਭ ਕੀਤਾ ਜਾਵੇਗਾ ਅਤੇ ਬਾਕੀ ਜੋ ਪ੍ਰੋਗਰਾਮ ਹੈ, ਬਾਬਾ ਜੀ ਦੀ ਜਿਵੇਂ ਵੀ ਕੋਈ ਕਿਰਪਾ ਹੋਵੇਗੀ, ਉਸ ਤਰ੍ਹਾਂ ਚੱਲੇਗਾ।
ਸ਼੍ਰੀ ਖਾਟੂ ਸ਼ਾਮ ਜੀ ਦੀ ਬਹੁਤ ਹੀ ਕਿਰਪਾ ਸਦਕਾ ਅੱਜ ਸਾਡੇ ਪਰਿਵਾਰ ਦੇ ਸ਼੍ਰੀ ਹਰਬੰਸ ਲਾਲ ਜੀ ਚੱਕੀ ਵਾਲੇ, ਰਜੀਵ ਜੀ, ਸੰਜੀਵ ਜੀ, ਸਾਰੇ ਪਰਿਵਾਰ ਵੱਲੋਂ ਜੋ ਖਾਟੂ ਸ਼ਾਮ ਜੀ ਦਾ ਸਰੂਪ ਇਲਾਹਾਬਾਦ ਤੋਂ ਲਿਆਂਦਾ ਗਿਆ ਹੈ ਅਤੇ ਇਸ ਦਾ ਸ਼ੁਭ ਜਗਰਾਤਾ ਕੱਲ ਨੂੰ ਸਵੇਰ ਦਸ ਵਜੇ ਆਪਣੇ ਸ਼ਹਿਨਾਈ ਪੈਲੇਸ ਵਿੱਚ ਸ਼ੁਰੂ ਹੋਵੇਗਾ। ਸਾਰੇ ਹੀ ਪਰਿਵਾਰ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਉੱਥੇ ਹੀ ਕੱਲ ਨੂੰ ਦਸ ਵਜੇ ਤੋਂ ਲੈ ਕੇ ਜੋ ਸਵੇਰ ਦਾ ਨਾਸ਼ਤਾ, ਲੰਚ, ਬਰੰਚ, ਸ਼ਾਮ ਦਾ ਡਿਨਰ, ਬਾਬਾ ਜੀ ਦੀ ਅਸੀਮ ਕਿਰਪਾ ਨਾਲ ਉੱਥੇ ਹੀ ਅਟੁੱਟ ਭੰਡਾਰਾ ਵਰਤੇਗਾ ਅਤੇ ਮੈਂ ਸਾਰਿਆਂ ਨੂੰ ਸੁਨੇਹਾ ਵੀ ਦਿੰਦਾ ਕਿ ਹੁੰਮ ਹੁਮਾ ਕੇ ਉੱਥੇ ਪਹੁੰਚੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹਨਾਂ ਸ਼ਬਦਾਂ ਨਾਲ ਹੀ ਜੈ ਸ਼੍ਰੀ ਖਾਟੂ ਸ਼ਾਮ ਜੀ ਕੀ ਮਹਾਰਾਜ ਕੀ ਜੈ।
बोल खाटू नरेश बोल श्याम प्यारे बोल तीन बानधारी की
ਕੀ ਜੈ। ਕੀ ਜੈ। ਜੈ।
जय श्री श्याम।
ਜੈ ਸ਼੍ਰੀ ਸ਼ਾਮ।
ਬਾਲਾਜੀ ਮਹਾਰਾਜ ਕੀ
ਜੈ।